40 ਸਾਲ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ, ਵਧਾਉਣ ਬਾਰੇ ਨਹੀਂ ਸੋਚਿਆ ਕਿ ਇੰਨੀ ਗੁੰਜਾਇਸ਼ ਹੀ ਨਹੀਂ ਹੋਈ ਕਿ ਕੰਮ ਵਧਾ ਲਈਏ?
ਗੁੰਜਾਇਸ਼ ਵੀ ਨਹੀਂ ਹੋਈ, ਇਹ ਕਬੀਲਦਾਰੀ ਵੀ ਸੀ, ਕੁੜੀਆਂ ਵਿਆਹੁਣ ਦੀਆਂ ਤੀਆਂ।
ਕਿੰਨਾ ਕੁ ਕੰਮ ਆ ਜਾਂਦਾ ਜੀ ਫਿਰ ਵੀ?
ਕੰਮ ਵੀ ਉਹੀ 250-300 ਰੁਪਈਆ।
250-300 ਰੁਪਈਆ ਬਣ ਜਾਂਦਾ।
ਬਸ ਬਸ ਇੰਨਾ ਕੁ ਹੈ ਜੀ।
ਤੇ ਇਸ ਦਿਹਾੜੀ ਦੇ ਨਾਲ ਘਰੇ ਪੂਰੀ ਪੈਂਦੀ ਆ, ਗੁਜ਼ਾਰਾ ਹੁੰਦਾ?
ਨਹੀਂ ਨਹੀਂ, ਟਾਈਮ ਪਾਸ ਹੀ ਹੁੰਦਾ ਜੀ ਬਸ। ਮੁੰਡਾ ਦਿਹਾੜੀ ਕਰਦਾ, ਮੈਡੀਕਲ 'ਤੇ ਲੱਗਿਆ ਹੋਇਆ ਦੁਕਾਨ ਪਰ।
ਅੱਛਾ ਜੀ।
ਮੈਂ ਉਰੇ ਕੰਮ ਕਰਦਾ, 5-7 ਹਜ਼ਾਰ ਰੁਪਇਆ ਉਹ ਲਿਆਉਂਦਾ, ਕੁਛ ਆਪ ਕਮਾ ਲਈਦਾ ਜੀ। ਚਲੋ ਟਾਈਮ ਪਾਸ ਹੁੰਦਾ।
250 ਜੇ ਕਹੀਏ ਅੱਜ ਦੀ ਡੇਟ ਦੇ ਵਿੱਚ ਕੁਝ ਨਹੀਂ ਆਪਾਂ ਮੰਨਦੇ ਉਹਨੂੰ।
250 ਨਾਲ ਕੁਛ ਵੀ ਨਹੀਂ ਹੁੰਦਾ, ਇਕੱਲੇ ਬੰਦਾ ਖਰਚਾ ਨਹੀਂ ਕਰਦਾ 250 ਨਾਲ ਤਾਂ ਜੀ। ਉਹ ਵੀ ਅੰਗਹੀਣ ਆ, ਲੱਤ ਤੋਂ ਵੀ ਅੰਗਹੀਣ ਆ।
ਅੱਛਾ, ਲੱਤ ਤੋਂ ਵੀ ਅੰਗਹੀਣ ਹੋ?
ਹਾਂ ਜੀ, ਹਾਂ, ਲੱਤ ਤੋਂ ਵੀ।
ਨਹੀਂ, ਤੁਸੀਂ ਚੱਲ ਨਹੀਂ ਸਕਦੇ ਪ੍ਰੋਪਰ।
ਨਹੀਂ ਨਹੀਂ,
ਬਲਦੇਵ ਜੀ, ਕਦੇ ਐਂ ਹੋਇਆ ਵੀ ਕੋਈ ਕੰਮ ਕਰਾ ਕੇ ਗਿਆ ਹੋਵੇ ਤੇ ਪੈਸੇ ਨਾ ਦੇ ਕੇ ਗਿਆ ਹੋਵੇ?
ਵਿੱਚ ਹੈਗੇ ਜੀ ਬਹੁਤ ਨੇ, ਚੱਲੀ ਜਾਂਦਾ ਵਿੱਚੋਂ ਇਹ।
ਮਰੇ ਆ ਪੈਸੇ?
ਬਹੁਤ ਮਰਦੇ ਨੇ ਜੀ। ਅੱਜ ਕੱਲ੍ਹ ਜਿਹੜੇ ਅਮੀਰ ਨੇ ਉਹ ਜ਼ਿਆਦਾ ਕਰਦੇ ਨੇ।
ਆਉਂਦੇ ਆ ਗੱਡੀਆਂ ਵਾਲੇ?
ਹਾਂ, ਜਿਹੜੇ ਵੱਡੇ ਵੱਡੇ ਪਿੰਡਾਂ ਵਾਲੇ ਵੀ ਜ਼ਿਮੀਂਦਾਰ ਵੀ ਜਿਹੜੇ ਅਮੀਰ ਨੇ ਉਹ ਜ਼ਿਆਦਾ ਕਰਦੇ ਨਾਲੇ ਗਰੀਬ ਘੱਟ ਕਰਦੇ ਨੇ।
ਘੱਟ ਤੋਂ ਘੱਟ ਸਾਰਨਾ ਹੋਵੇ, ਕਦੇ ਕੋਈ ਗਰੀਬ ਗੁਰਬਾ ਜੇ ਸਾਰ ਦਿੰਦੇ ਹੋ ਫਿਰ?
ਹਾਂ, ਇਹ ਸਾਰ ਵੀ ਦਈਦਾ ਜੀ। ਉਹ ਆਪਣੇ ਵਰਗੇ ਹੁੰਦੇ ਨੇ ਵੀ ਗਰੀਬ ਰੱਬ ਵੀ, ਉਹਨਾਂ ਬਾਰੇ ਸੋਚਣਾ ਪੈਂਦਾ।
ਬਿਲਕੁਲ।
ਸਾਡੇ ਵਰਗੇ ਨੂੰ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਦੇ ਦੂੰਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ honsle ਦੇ ਵਿੱਚ। ਅਸੀਂ ਖੜੇ ਹਾਂ ਪਿੰਡ ਖਰੌੜਾ ਦੇ ਵਿਖੇ, ਜਿੱਥੇ ਕਿ ਇੱਕ ਦੁਕਾਨ ਸੀ ਜਿੱਥੇ ਸਾਡੀ ਨਜ਼ਰ ਪਈ। ਇੱਥੇ ਇੱਕ ਬਜ਼ੁਰਗ ਸਨ, ਉਹ ਸਾਈਕਲਾਂ ਦਾ ਕੰਮ ਕਰ ਰਹੇ ਸਨ। ਸਾਈਕਲਾਂ ਦਾ ਕਦੇ ਕੋਈ ਪੈਂਚਰ ਲਵਾਉਣ ਆ ਰਿਹਾ ਸੀ, ਕੋਈ ਹੋਰ ਸਾਈਕਲ ਦੀ ਖਰਾਬੀ ਠੀਕ ਕਰਾਉਣ ਆ ਰਿਹਾ ਸੀ। ਤਾਂ ਸਾਤੋਂ ਵੀ ਰਹਿ ਨਹੀਂ ਹੋਇਆ, ਤਾਂ ਅਸੀਂ ਪਹੁੰਚ ਗਏ ਉਸ ਦੁਕਾਨ ਤੇ। ਫਿਲਹਾਲ ਵੀ ਦੇਖੋ ਕੰਮ ਲੱਗੇ ਹੋਏ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਨਾਂ ਕੀ ਹੈ ਜੀ ਆਪਣਾ?
ਬਲਦੇਵ ਸਿੰਘ ਆ ਜੀ।
ਬਲਦੇਵ ਸਿੰਘ ਜੀ।
ਹਾਂਜੀ ਹਾਂ।
ਬਲਦੇਵ ਸਿੰਘ ਜੀ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਇਹ ਤਾਂ 40 ਸਾਲ ਦੇ ਰੇਟ 'ਚ ਹੋ ਗਿਆ ਜੀ।
40 ਸਾਲ ਤੋਂ।
ਹਾਂਜੀ ਹਾਂ।
ਦੁਕਾਨ 40 ਸਾਲ ਤੋਂ ਇੱਥੇ ਹੀ ਹੈ?
ਹਾਂਜੀ, ਇੱਥੇ ਹੀ ਹੈ ਜੀ, ਇੱਥੇ ਹੀ ਹੈ ਜੀ, ਇੱਥੇ ਹੀ।
ਇੱਥੇ ਹੀ ਹੈ।
ਹਾਂਜੀ ਹਾਂ।
ਅੱਛਾ, 40 ਸਾਲ ਤੋਂ ਤੁਸੀਂ ਸਾਈਕਲਾਂ ਦਾ ਹੀ ਕੰਮ ਕਰ ਰਹੇ ਹੋ?
ਹਾਂ, ਸਾਈਕਲਾਂ ਹੀ ਕੰਮ ਕਰਦੇ ਜੀ, ਹੋਰ ਕੋਈ ਕੰਮ ਨਹੀਂ ਹੈ ਜੀ।
ਹੋਰ ਕੋਈ ਕੰਮ ਨਹੀਂ ਕੀਤਾ?
ਨਹੀਂ ਨਹੀਂ।
ਅੱਛਾ, 40 ਸਾਲ ਪਹਿਲਾਂ ਕਿੰਨੀ ਕੁ ਉਮਰ ਹੋਣੀ ਹੈ ਤੁਹਾਡੀ, ਹੁਣ ਕਿੰਨੀ ਉਮਰ ਹੈ?
ਹੁਣ ਤਾਂ 50 ਦੇ ਉੱਪਰ ਆ ਜੀ, 55 55 ਦੇ ਰੇਟ 'ਚ ਆ ਜੀ।
55 ਦੇ ਨੇੜੇ ਤੇੜੇ।
ਹਾਂ ਜੀ, ਹਾਂ ਜੀ, ਹਾਂ।
ਕਦੇ ਮਨ ਨਹੀਂ ਕੀਤਾ ਵੀ ਰਿਟਾਇਰ ਹੋ ਜਾਈਏ, ਛੁੱਟੀ ਲੈ ਲਈਏ?
ਇਹ ਤਾਂ ਮਨ ਹੁਣ ਵੀ ਕਰਦਾ ਜੀ ਵੀ ਹੋ ਜਾਈਏ, ਦਿਲ ਕਰਦਾ ਜੀ।
ਦਿਲ ਕਰਦਾ ਹੈ?
ਮਜਬੂਰੀਆਂ ਨੇ ਹੁਣ ਵੀ ਘਰ ਦੀਆਂ ਜੀ।
ਘਰ ਦੀਆਂ ਮਜਬੂਰੀਆਂ ਨੇ।
ਮਜਬੂਰੀਆਂ ਨੇ ਜੀ।
ਅੱਛਾ, 40 ਸਾਲ ਤੋਂ ਲਗਾਤਾਰ ਕੰਮ ਕਰ ਰਹੇ ਹੋ, 40 ਸਾਲ ਤੋਂ ਫਰਕ ਬੜਾ ਪੈ ਗਿਆ।
ਹਾਂਜੀ ਹਾਂ।
ਪਹਿਲਾਂ ਸਾਈਕਲ ਜ਼ਿਆਦਾ ਹੁੰਦੇ ਸੀ,
ਸਾਈਕਲਾਂ ਹੀ ਹੁਣ ਹੈ ਨਹੀਂ ਜੀ, ਹੁਣ ਤਾਂ ਟਾਈਮ ਪਾਸ ਕਰਨ ਦਾ ਕੰਮ ਆ ਜੀ।
ਟਾਈਮ ਪਾਸ ਕਰਦਾ।
ਹਾਂਜੀ ਹਾਂ।
ਅੱਛਾ, ਕਿੰਨਾ ਕੁ ਕੰਮ ਆ ਜਾਂਦਾ ਸੀ ਫਿਰ ਵੀ?
ਕੁੰਬੀ ਵਾਲੇ ਉਹੀ 250-300 ਰੁਪਈਆ
250-300 ਰੁਪਈਆ ਬਣ ਜਾਂਦਾ।
ਬਸ ਬਸ ਇੰਨਾ ਕੁ ਹੈ ਜੀ।
ਤੇ ਇਸ ਦਿਹਾੜੀ ਦੇ ਨਾਲ ਘਰੇ ਪੂਰੀ ਪੈਂਦੀ ਆ, ਗੁਜ਼ਾਰਾ ਹੁੰਦਾ?
ਨਹੀਂ ਨਹੀਂ, ਟਾਈਮ ਪਾਸ ਹੀ ਹੁੰਦਾ ਜੀ ਬਸ।
ਹੂੰ। ਅੱਛਾ, ਘਰੇ ਕੌਣ ਕੌਣ ਹੈ ਜੀ?
ਘਰ ਵੀ ਮੁੰਡਾ ਵੀ ਆ, ਮੈਂ ਵੀ ਆ, ਨੂੰਹ ਵੀ ਹੈਗੀ।
ਹੂੰ।
ਮੁੰਡਾ ਦਿਹਾੜੀ ਕਰਦਾ, ਮੈਡੀਕਲ 'ਤੇ ਲੱਗਿਆ ਵਾ ਦੁਕਾਨ ਪਰ।
ਅੱਛਾ ਜੀ।
ਮੈਂ ਉਰੇ ਕੰਮ ਕਰਦਾ, 5-7 ਹਜ਼ਾਰ ਰੁਪਇਆ ਉਹ ਲਿਆਉਂਦਾ, ਕੁਛ ਆਪ ਕਮਾ ਲਈਦਾ ਜੀ।
ਹੂੰ ਹੂੰ।
ਚਲੋ ਟਾਈਮ ਪਾਸ ਹੁੰਦਾ।
ਰਲ ਮਿਲ ਕੇ ਟਾਈਮ ਕੱਢ ਰਹੇ ਹੋ।
ਹਾਂਜੀ ਹਾਂਜੀ ਹਾਂ।
ਤੇ ਹੋਰ ਬੱਚੇ ਛੋਟੇ ਘਰੇ ਹੈਗੇ ਆ?
ਨਹੀਂ, ਹੋਰ ਨਹੀਂ, ਦੋ ਤਿੰਨ ਗੁੱਡੀਆਂ, ਤਿੰਨ ਵਿਆਹਤੀਆਂ ਜੀ ਉਹ।
ਅੱਛਾ, ਤਿੰਨ ਗੁੱਡੀਆਂ ਦੇ ਤੁਸੀਂ ਵਿਆਹ ਕੀਤੇ ਇਸੇ ਦੁਕਾਨ 'ਚੋਂ?
ਹਾਂਜੀ ਹਾਂ ਹਾਂ, ਐਸੇ ਦੁਕਾਨ।
ਠੀਕ ਹੈ। ਅੱਛਾ, ਮਹਿੰਗਾਈ ਦਾ ਪਹਿਲਾਂ ਨਾਲੋਂ ਕਿੰਨਾ ਕੁ ਫਰਕ ਨਜ਼ਰ ਆ ਰਿਹਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦੋ ਉਨਾ ਹੋ ਗਿਆ।
ਕਿਉਂਕਿ 250 ਜੇ ਕਹੀਏ ਅੱਜ ਦੀ ਡੇਟ ਦੇ ਵਿੱਚ ਕੁਝ ਨਹੀਂ ਆਪਾਂ ਮੰਨਦੇ ਉਹਨੂੰ।
250 ਨਾਲ ਕੁਛ ਵੀ ਨਹੀਂ ਹੁੰਦਾ, ਇਕੱਲੇ ਬੰਦਾ ਖਰਚਾ ਨਹੀਂ ਚੱਲਦਾ 250 ਨਾਲ ਤਾਂ ਜੀ।
ਬਿਲਕੁਲ ਜੀ।
ਇੰਨੀ ਮਹਿੰਗਾਈ ਹੈ, ਇਕੱਲੇ ਬੰਦਾ ਖਰਚਾ ਨਹੀਂ ਚੱਲਦਾ। ਫਿਰ ਕੋਈ ਬੰਦਾ ਖਾਣੇ ਪੀਣ ਵਾਲਾ ਹੋਵੇ, ਇਹਦਾ 300-400 ਨੂੰ ਟੱਪ ਜੂ ਕੰਮ ਜੀ।
ਜੀ। ਬਿਲਕੁਲ
ਇਹਦਾ ਬੈਚਲਰ ਬੰਦੇ ਦਾ 200 ਰੁਪਏ ਖਰਚਾ ਘੱਟ ਤੋਂ ਘੱਟ ਇਕੱਲੇ ਬੰਦਾ ਜੀ।
ਜੀ।
ਇੰਨੀ ਮਹਿੰਗਾਈ ਹੋ ਗਈ।
ਹੂੰ। ਮਤਲਬ ਹੁਣ ਮੰਨ ਲਓ ਤੁਹਾਨੂੰ ਕਿਤੇ ਆਉਣਾ ਜਾਣਾ ਪੈਂਦਾ, ਇੰਨਾ ਤਾਂ ਕਿਰਾਇਆ ਵੀ ਬਹੁਤ ਜ਼ਿਆਦਾ ਵੱਧ ਚੁੱਕਿਆ।
ਮੁਸ਼ਕਿਲ ਆਈ ਹੋਰ ਉਹ ਵੀ ਅੰਗਹੀਣ ਆ, ਉਹ ਵੀ ਅੰਗਹੀਣ ਆ, ਲੱਤ ਤੋਂ ਵੀ ਅੰਗਹੀਣ ਆ।
ਹੂੰ। ਅੱਛਾ, ਲੱਤ ਤੋਂ ਵੀ ਅੰਗਹੀਣ ਹੋ?
ਹਾਂ ਜੀ ਹਾਂ, ਲੱਤ ਤੋਂ।
ਨਹੀਂ, ਤੁਸੀਂ ਚੱਲ ਨਹੀਂ ਸਕਦੇ ਪ੍ਰੋਪਰ?
ਨਹੀਂ ਨਹੀਂ, ਬਹੁਤ ਘੱਟ ਚੱਲਦੇ।
ਘੱਟ ਚੱਲਦੇ।
ਹਾਂ, ਜ਼ਿਮੀਂਦਾਰਾਂ ਦੀ ਦਿਹਾੜੀ ਨਹੀਂ ਹੁੰਦੀ, ਬਸ ਅਗਲਾ ਤਾਂ ਹੀ ਬੈਠਾ ਉਰੇ, ਗੁਜ਼ਾਰਾ ਟਾਈਮ ਪਾਸ ਹੋ ਜਾਊਗਾ।
ਹੂੰ। ਜੀ। ਅੱਛਾ, ਬੇਟੇ ਨੇ ਨਹੀਂ ਸੋਚਿਆ ਵੀ ਕੋਈ ਹੋਰ ਕੰਮ ਕਰ ਲਈਏ ਦਿਹਾੜੀ ਨਾਲੋਂ?
ਸੋਚਦਾ ਵੀ ਹੋਰ ਕੰਮ ਕਰੇ, ਉਹ ਕੰਮ ਮਾੜਾ ਮੋਟਾ ਸਿੱਖਿਆ ਵਾ ਜੀ, ਹੋਰ ਕੰਮ ਸਿੱਖਣਾ ਫਿਰ ਊਂ ਔਖਾ, ਫਿਰ ਅਗਲਾ ਤਨਖਾਹ ਨਹੀਂ ਦਿੰਦਾ ਉਨੀ।
ਹੂੰ ਹੂੰ
ਹੁਣ 5-7 ਹਜ਼ਾਰ 10,000 ਉੱਥੇ ਮਿਲਦਾ ਵੇ, ਹੋਰ ਦੁਕਾਨ 'ਤੇ ਲੱਗਦਾ ਹੈ ਫਿਰ 2-4 ਹਜ਼ਾਰ ਦਿੰਦਾ ਅਗਲਾ।
ਹੂੰ।
ਇਹ ਗੱਲ ਹੈ ਜੀ।
ਅੱਛਾ, ਬਲਦੇਵ ਜੀ, ਕਦੇ ਐਂ ਹੋਇਆ ਵੀ ਕੋਈ ਕੰਮ ਕਰਾ ਕੇ ਗਿਆ ਹੋਵੇ ਤੇ ਪੈਸੇ ਨਾ ਦੇ ਕੇ ਗਿਆ ਹੋਵੇ?
ਵਿੱਚ ਹੈਗੇ ਜੀ ਬਹੁਤ ਨੇ, ਚੱਲੀ ਜਾਂਦਾ ਵਿੱਚੋਂ ਇਹ।
ਹੂੰ। ਮਰੇ ਆ ਪੈਸੇ?
ਬਹੁਤ ਮਰਦੇ ਨੇ ਜੀ।
ਕਿੰਨੇ ਕੁ ਪੈਸੇ ਮਰ ਗਏ ਹੁਣ?
ਉਹਨਾਂ ਕੋਲ ਟੋਟਲ ਲਾਇਆ ਮਰ ਕੇ ਤਾਂ ਬਹੁਤ ਹੋਣਗੇ, ਮੇਰੇ ਖਿਆਲ ਘੱਟ ਤੋਂ ਘੱਟ 20-30 ਹਜ਼ਾਰ ਮਰੇ ਗਿਆ ਹੋਊਗਾ ਜੀ ਮੇਰੇ ਹਿਸਾਬ ਨਾਲ ਤਾਂ ਜੀ।
ਹੂੰ। ਬਹੁਤ ਹੁੰਦਾ ਹੈ। ਜੇ ਆਪਾਂ 250-300 ਰੁਪਿਆ ਪਰ ਦਿਹਾੜੀ ਦੇ ਹਿਸਾਬ ਨਾਲ ਵੀ ਕਹੀਏ ਤਾਂ 20-30 ਹਜ਼ਾਰ ਬਹੁਤ ਜ਼ਿਆਦਾ ਹੁੰਦਾ, ਬਹੁਤ ਫਰਕ ਪੈ ਸਕਦਾ।
ਹਾਂਜੀ ਹਾਂ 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 ਹਾਂ, ਹੁੰਦਾ ਜੀ, ਬਹੁਤ ਜਾਂਦਾ ਹੁੰਦਾ ਜੀ। ਹਾਂਜੀ ਹਾਂ।
ਅੱਛਾ, ਮੋਲ ਭਾਅ ਹੁੰਦਾ ਫਿਰ ਜਦੋਂ ਕਈ ਵਾਰੀ ਲੋਕ ਆਉਂਦੇ ਆ, ਇਹ ਵੀ ਕਹਿੰਦੇ ਹੋਣੇ ਆ ਵੀ ਤੁਸੀਂ ਜ਼ਿਆਦਾ ਲਾ ਰਹੇ ਹੋ, ਤੁਸੀਂ ਘੱਟ ਲਾ ਰਹੇ ਹੋ?
ਹਾਂ ਜੀ, ਫਿਰ ਸਾਰੇ ਕਹਿੰਦੇ ਨੇ ਤਾਂ ਜਿਹਨੂੰ ਮਾੜਾ ਮੋਟਾ ਜ਼ਿਆਦਾ ਘੱਟ ਖਰਚ ਦਾ ਵੱਧ ਪੈਸੇ ਲਾਉਂਦੇ ਹਾਂ, 100 ਰੁਪਏ ਦੀ 300 'ਚ ਪਾਉਂਦੇ ਹਾਂ, 200 ਪਾਉਂਦੇ ਹਾਂ, ਬਹੁਤ ਕੁਛ ਬੋਲਦੇ ਨੇ ਜੀ।
ਹੂੰ ਹੂੰ। ਲੜ ਵੀ ਪੈਂਦੇ ਨੇ?
ਬਹੁਤ ਲੜਦੇ ਵੀ ਨੇ, ਲੜ ਵੀ ਪੈਂਦੇ ਨੇ, ਲੜ ਵੀ ਪੈਂਦੇ ਨੇ।
ਹੂੰ। ਲੜ ਵੀ ਪੈਂਦੇ ਨੇ। ਅੱਛਾ, ਘੱਟ ਤੋਂ ਘੱਟ ਸਾਰਨਾ ਹੋਵੇ, ਕਦੇ ਕੋਈ ਗਰੀਬ ਗੁਰਬਾ ਜੇ, ਸਾਰ ਦਿੰਦੇ ਹੋ ਫਿਰ?
ਹਾਂ, ਫਿਰ ਸਾਰ ਵੀ ਦਈਦਾ ਜੀ, ਸਾਰ ਵੀ ਕੋਈ ਵਿੱਚ ਲੈ ਕੇ ਵੀ ਨਹੀਂ ਜਾਂਦਾ, ਦੇ ਵੀ ਜਾਂਦੇ ਨੇ ਜੀ, ਦੇ ਵੀ ਜਾਂਦੇ, ਕੋਈ ਕੱਲ੍ਹ ਨੂੰ ਦੇ ਜਿਓ, ਪਰਸੋਂ ਦੇ ਜਿਓ।
ਹੂੰ। ਹਾਂਜੀ ਹਾਂਜੀ। ਹੂੰ।
ਉਹ ਆਪਣੇ ਵਰਗੇ ਹੀ ਹੁੰਦੇ ਨੇ ਵੀ ਕੀ ਰੱਬ ਵੀ, ਉਹਨਾਂ ਬਾਰੇ ਸੋਚਣਾ ਪੈਂਦਾ, ਸਾਡੇ ਵਰਗੇ ਨੂੰ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਨੂੰ ਦੇ ਦੂੰਗਾ।
ਬਿਲਕੁਲ। ਹੂੰ। ਬਿਲਕੁਲ।
ਅੱਜ ਕੱਲ੍ਹ ਜਿਹੜੇ ਅਮੀਰ ਨੇ ਉਹ ਜ਼ਿਆਦਾ ਕਰਦੇ ਨੇ,
ਹੂੰ।
ਆਉਂਦੇ ਆ ਗੱਡੀਆਂ ਵਾਲੇ?
ਹਾਂ, ਜਿਹੜੇ ਵੱਡੇ ਵੱਡੇ ਪਿੰਡਾਂ ਵਾਲੇ ਵੀ ਜ਼ਿਮੀਂਦਾਰ ਵੀ ਜਿਹੜੇ ਅਮੀਰ ਨੇ ਉਹ ਜ਼ਿਆਦਾ ਕਰਦੇ, ਨਾਲੇ ਗਰੀਬ ਘੱਟ ਕਰਦੇ ਨੇ।
ਉਹ ਘੱਟ ਕਰਦੇ ਆ, ਉਹ ਦੇ ਦਿੰਦੇ ਆ ਟਾਈਮ।
ਉਹ ਘੱਟ, ਉਹ ਦੇ ਵੀ ਦਿੰਦੇ ਨੇ, ਅਮੀਰ ਵਾਲੇ ਦਿੰਦੇ ਵੀ ਨਹੀਂ।
ਕਿਤੇ ਨਾ ਕਿਤੇ ਉਹ ਮਰਜ਼ ਸਮਝਦੇ ਆ ਵੀ ਜੇ ਸਾਨੂੰ ਸਮੱਸਿਆ ਹੋ ਸਕਦੀ ਆ ਘੱਟ ਪੈਸੇ ਨਾਲ ਤਾਂ ਤੁਹਾਨੂੰ ਵੀ ਹੋ ਸਕਦੀ ਆ।
ਹਾਂ, ਹੁੰਦੀ ਹੈ ਜੀ, ਹੁੰਦੀ ਹੈ ਜੀ ਇਹ ਵੀ।
ਹੂੰ। ਪਰ ਤਕੜਾ ਬੰਦਾ ਨਹੀਂ ਇਸ ਗੱਲ ਨੂੰ ਸਮਝਦਾ।
ਉਹ ਨਹੀਂ, ਉਹਨੂੰ ਮਤਲਬ ਨਹੀਂ ਉਹਨੂੰ ਗਰੀਬ ਨਹੀਂ, ਉਹਦਾ ਗਰੀਬ ਮਾੜੇ ਮੋਟੇ ਮਤਲਬ ਹੱਲ ਕਰ ਦੂਗਾ, ਤਕੜਾ ਬੰਦਾ ਨਹੀਂ ਕਰਦਾ।
ਹੂੰ। ਹੂੰ। ਅੱਛਾ, 40 ਸਾਲ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ, ਵਧਾਉਣ ਬਾਰੇ ਨਹੀਂ ਸੋਚਿਆ ਕਿ ਇੰਨੀ ਗੁੰਜਾਇਸ਼ ਹੀ ਨਹੀਂ ਹੋਈ ਕਿ ਕੰਮ ਵਧਾ ਲਈਏ?
ਗੁੰਜਾਇਸ਼ ਵੀ ਨਹੀਂ ਹੋਈ, ਇਹ ਕਬੀਲਦਾਰੀ ਵੀ ਸੀ, ਕੁੜੀਆਂ ਵਿਆਹੁਣ ਦੀਆਂ ਤੀਆਂ।
ਹੂੰ। ਅੱਛਾ, ਅੱਗੇ ਅਗਲੀ ਪੀੜ੍ਹੀ ਵਾਸਤੇ ਕੀ ਸੋਚਦੇ ਹੋ? ਹੁਣ ਅੱਜ ਕੱਲ੍ਹ ਤਾਂ ਦੇਖੋ ਮੁੰਡੇ ਹੱਥੀਂ ਕੰਮ ਵੀ ਨਹੀਂ ਕਰਕੇ ਰਾਜੀ ਹੈਗੇ ਤੇ ਇੱਕ ਮੋਬਾਈਲ ਨੇ, ਉਹਦੇ 'ਚ ਜ਼ਿਆਦਾ ਬਿਜ਼ੀ ਰਹਿੰਦੇ ਨੇ।
ਹਾਂਜੀ ਹਾਂ,
ਕੀ ਲੱਗਦਾ ਪੀੜ੍ਹੀ ਬਾਰੇ?
ਮੋਟਰਸਾਈਕਲ ਹੋ ਗਏ। ਨਵੀਂ ਪੀੜ੍ਹੀ ਦਾ ਬੁਰਾ ਹੀ ਹਾਲ ਆ ਹੁਣ ਤਾਂ ਜੀ।
ਹੂੰ।
ਕੋਈ ਨਸ਼ਾ ਨੇ ਖਾ ਲਈ, ਕੋਈ ਮੋਬਾਈਲਾਂ ਨੇ ਖਾ ਲਈ।
ਹੂੰ। ਅੱਛਾ, ਆਪਣੇ ਹੁਣ ਤੁਸੀਂ ਪਰਿਵਾਰ ਬਾਰੇ ਅੱਗੇ ਕੀ ਸੋਚਦੇ ਹੋ ਵੀ ਕੀ ਹੋਣਾ ਚਾਹੀਦਾ, ਕੋਈ ਚੰਗਾ ਭਵਿੱਖ ਸੋਚ ਰਹੇ ਹੋ?
ਮੈਂ ਤਾਂ ਕਹਿੰਦਾ ਚੱਲ ਕੰਮ ਜਵਾਕਾਂ ਬਾਰੇ ਵਧੀਆ ਕੰਮ ਹੋਵੇ ਅੱਗੇ ਬਾਰੇ ਜੀ।
ਹੂੰ।
ਇਹ ਜਿਹੜੀ ਮਹਿੰਗਾਈ ਇਹ ਨਹੀਂ ਹੋਣ ਦਿੰਦੀ ਹੁਣ, ਮਹਿੰਗਾਈ ਉਹ ਜ਼ਿਆਦਾ ਹੋ ਗਈ।
ਹੂੰ। ਹੂੰ। ਸਭ ਤੋਂ ਵੱਧ ਮੁਸ਼ਕਿਲ ਕੀ ਲੱਗਦਾ ਮਹਿੰਗਾਈ ਦੇ ਵਿੱਚ, ਕੀ ਖਰੀਦਣਾ ਤੁਹਾਨੂੰ ਲੱਗਦਾ ਵੀ ਰੋਜ਼ ਦਾ ਸਾਡਾ ਔਖਾ ਕੰਮ ਹੈ ਜੀ ਇਹਨਾਂ?
ਸਾਰੇ ਹੀ ਔਖਾ ਜੀ, ਕੋਈ ਚੀਜ਼ ਲੈ ਲਾ ਸਾਰੀ ਔਖੀ ਔਖੀ ਹੁਣ ਤਾਂ ਜੀ, ਜੋ ਮਰਜ਼ੀ ਲੈ ਲਓ, ਕੁਛ ਵੀ ਲੈ ਲਓ ਹੁਣ ਤਾਂ।
ਹੂੰ। ਚਾਹੇ ਆਟਾ ਹੈ ਚਾਹੇ। ਹੂੰ।
ਆਟਾ ਵੀ 35-40 ਨੂੰ ਮਿਲਦਾ ਜੀ ਹੁਣ।
ਜੀ।
ਪਹਿਲਾਂ ਹੁਣ ਉਹਨੇ bhagwant mann ਨੇ ਕਣਕ ਕਰੀ ਤੀ ਫਰੀ 2 ਰੁਪਏ ਕਿੱਲੋ ਵਾਲੀ, ਉਹ ਵੀ ਬੰਦ ਕਰਤੀ ਉਹਨੇ।
ਬਿਲਕੁਲ। ਹੂੰ।
ਹੁਣ ਮੋਦੀ ਵਾਲੀ ਆ ਰਹੀ ਆ 5 ਰੁਪਏ ਕਿੱਲੋ ਵਾਲੀ, ਉਹ ਮੁੱਕ ਜਾਂਦੀ ਆ, ਫਿਰ 35-40 ਰੁਪਏ ਨੂੰ ਆਟਾ ਲੈ ਆਈਦਾ।
ਜੀ। ਹੂੰ। ਕੁੱਲ ਮਿਲਾ ਕੇ ਔਖਾ ਹੈ।
ਪੂਰਾ ਔਖਾ ਜੀ ਇਹ ਤਾਂ, ਹੁਣ ਟਾਈਮ ਪਾਸ ਕਰੀਦਾ ਵੀ ਜੇ ਲੰਘ ਜੇ ਲੰਘਾ ਲਈਦੀ ਆ।
ਜੀ। ਜੀ। ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਜੀ।
ਇਹ ਚਾਹ ਪੀਣੀ?
ਤਾਂ ਵਾਕਈ ਅੱਜ ਦੇ ਸਮੇਂ ਦੇ ਵਿੱਚ ਜਦੋਂ ਦਿਹਾੜੀ 200-250 ਹੋਵੇ, ਇੱਕ ਪਰਿਵਾਰ ਨੂੰ ਤੋਰਨਾ ਹੋਵੇ ਔਰ 40 ਸਾਲ ਪੁਰਾਣਾ ਕੰਮ ਇਹ ਚਲਾ ਰਹੇ ਨੇ, ਮੇਰੇ ਖਿਆਲ ਦੇ ਨਾਲ ਵਾਕਈ ਇਹ ਚਾਹੇ ਪਰਿਵਾਰ ਦਾ ਹੌਸਲਾ ਕਹਿ ਲਓ, ਚਾਹੇ ਹਾਲਾਤਾਂ ਦੀ ਮਜਬੂਰੀ ਕਹਿ ਲਓ, ਕੋਈ ਚੀਜ਼ ਤਾਂ ਹੈ ਜੋ ਇਹਨਾਂ ਨੂੰ ਚਲਾ ਰਹੀ ਹੈ, ਇਹਨਾਂ ਦਾ ਕੰਮ ਚਲਾ ਰਹੀ ਹੈ। ਤੇ ਫਿਲਹਾਲ ਗੁਜ਼ਾਰੇ ਤੇ ਜੋ ਹੋ ਰਿਹਾ ਹੈ ਉਹ ਕਰਨ ਦੇ ਲਈ ਮਜਬੂਰ ਨੇ। ਉਮਰ 50 ਸਾਲ ਤੋਂ ਉੱਪਰ ਟੱਪ ਚੁੱਕੀ ਹੈ ਤੇ ਕਿਤੇ ਨਾ ਕਿਤੇ ਅਜਿਹੇ ਬਜ਼ੁਰਗਾਂ ਲਈ ਵੀ ਸੋਚਣ ਦੀ ਲੋੜ ਹੈ। ਜਿਵੇਂ ਇਹਨਾਂ ਨੇ ਕਿਹਾ ਕਿ ਸਾਡੇ ਕੋਲੇ ਬਹੁਤ ਸਾਰੇ ਲੋਕ ਆ ਜਾਂਦੇ ਨੇ, ਮੋਲ ਭਾਅ ਕਰਦੇ ਨੇ, ਤਾਂ ਸ਼ਾਇਦ ਐਸਾ ਨਹੀਂ ਕਰਨਾ ਚਾਹੀਦਾ ਕਿਉਂਕਿ ਸਾਈਕਲਾਂ ਦਾ ਕੰਮ ਹੁਣ ਬਹੁਤਾ ਹੈ ਵੀ ਨਹੀਂ ਔਰ ਇਹਨਾਂ ਹਾਲਾਤਾਂ ਦੇ ਵਿੱਚ ਜੇਕਰ ਇਹ ਕੰਮ ਕਰਨਾ ਹੋਵੇ ਤਾਂ ਕਾਫੀ ਔਖਾ ਹੋ ਜਾਂਦਾ ਹੈ। ਉਮੀਦ ਕਰਦੇ ਹਾਂ ਹੌਸਲੇ ਦੀ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਫੇਰ ਹਾਜ਼ਰ ਹੋਵਾਂਗੇ ਇੱਕ ਨਵੀਂ ਕਹਾਣੀ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।